ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ ਵਸੋਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਬਖਸ਼ਿਸ਼। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀ। ਸਤਿਗੁਰੂ ਜਦੋਂ ਖੁਸ਼ ਹੋ ਜਾਂਦਾ ਹੈ ਸੇਵਾ ਤੋਂ, ਸਿਮਰਨ ਤੋਂ, ਭਗਤੀ ਤੋਂ, ਤਾਂ ਸਾਰੀਆਂ ਜਿਹੜੀਆਂ ਸ਼ਰਧਾ ਇੱਛਾਵਾਂ ਮਨ ਦੀਆਂ ਪੂਰੀਆਂ ਕਰ ਦਿੰਦਾ ਹੈ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਇਆਲ ਨ ਕਬਹੂ ਝੂਰੀਐ। ਸਤਿਗੁਰੂ ਦਇਆਲੂ ਹੋ ਗਏ, ਖੁਸ਼ ਹੋ ਗਏ, ਫਿਰ ਉਹਦਾ ਝੂਰਨਾ ਮਿਟ ਜਾਂਦਾ, ਖਤਮ ਹੋ ਜਾਂਦਾ। ਜਿਹੜਾ ਬੰਦਾ ਝੂਰਦਾ ਰਹਿੰਦਾ, ਕੋਸਦਾ ਰਹਿੰਦਾ ਆਪਣੀ ਜ਼ਿੰਦਗੀ, ਆਪਣੀ ਕਿਸਮਤ, ਮੇਰੇ ਭਾਗ ਮਾੜੇ, ਮੇਰੀ ਕਿਸਮਤ ਮਾੜੀ, ਇਸ ਤਰ੍ਹਾਂ ਬੰਦਾ ਕਈ ਵਾਰੀ ਰੱਬ ਨੂੰ ਵੀ ਕਹਿੰਦਾ, ਰੱਬਾ ਮੈਨੂੰ ਇਹ ਜ਼ਿੰਦਗੀ ਕਿਉਂ ਦਿੱਤੀ ਤੂੰ, ਇਹ ਝੂਰਨਾ ਹੈ। ਸਤਿਗੁਰੂ ਖੁਸ਼ ਹੋ ਜਾਂਦੇ ਨੇ, ਮਿਟ ਜਾਂਦੇ, ਜ਼ਿੰਦਗੀ ਵਿੱਚ ਖੇੜਾ ਆ ਜਾਂਦਾ, ਖੁਸ਼ੀ ਆ ਜਾਂਦੀ ਹੈ, ਭਗਤੀ ਆ ਜਾਂਦੀ ਹੈ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ।
ਸਤਿਗੁਰ ਹੋਏ ਦਇਆਲ ਤਾਂ ਸ਼ਰਧਾ
ਪੂਰੀਐ, ਸਤਿਗੁਰ
ਹੋਏ ਦਇਆਲ ਤਾਂ ਸ਼ਰਧਾ ਪੂਰੀਐ।
ਸਾਰੀਆਂ ਇੱਛਾਵਾਂ ਸ਼ਰਧਾ ਪੂਰੀਆਂ ਹੋ ਜਾਂਦੀਆਂ। ਸਤਿਗੁਰ ਹੋਏ ਦਇਆਲ ਨ ਕਬਹੂ ਝੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਝੂਰੀਐ।
ਸਤਿਗੁਰ ਹੋਏ ਦਇਆਲ
ਕਬਹੂ ਝੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਨਾ ਕਬਹੂ ਝੂਰੀਐ, ਕਦੇ ਵੀ ਝੂਰਦਾ ਨਹੀਂ, ਉਹ ਮਿਟ ਜਾਂਦਾ।
ਝੂਰੀਐ।
ਸਤਿਗੁਰ ਖੁਸ਼ ਹੋ ਜਾਂਦੇ ਨੇ, ਕਿਰਪਾ ਹੋ ਜਾਂਦੇ ਨੇ, ਖੁਸ਼ ਹੁੰਦੇ ਨੇ ਸੇਵਾ ਤੋਂ, ਸਿਮਰਨ ਭਗਤੀ ਤੋਂ। ਜੇ ਸਤਿਗੁਰ ਖੁਸ਼ ਹੋ ਜਾਣ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ।
ਸਤਿਗੁਰ ਹੋਏ ਦਇਆਲ
ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ
ਦਇਆਲ ਤਾਂ ਦੁੱਖ ਨਾ ਜਾਣੀਐ।
ਦੁੱਖ ਕੀ ਹੁੰਦਾ ਇਹ ਭੁੱਲ ਜਾਂਦਾ, ਦੁੱਖ ਦੁੱਖ ਮੈਂ ਦੁੱਖ ਹੀ ਨਹੀਂ ਲੱਗਦਾ ਹੈ। ਸਤਿਗੁਰੂ ਦਇਆ ਦੇ ਘਰ ਵਿੱਚ ਆ ਜਾਣ, ਜਿਸ ਤੇ ਦਿਆਲੂ ਹੋ ਜਾਣ, ਖੁਸ਼ ਹੋ ਜਾਣ, ਤਾਂ ਦੁੱਖ ਨਾ ਜਾਣੀਐ। ਦੁੱਖ ਦਾ ਨਾਸ ਹੋ ਜਾਂਦਾ। ਕੀ ਦੁੱਖ ਹੁੰਦਾ ਇਹੀ ਮਿਟ ਜਾਂਦਾ, ਕਿਉਂਕਿ ਜਦੋਂ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਮਾਣੀਐ,
ਤਾਂ ਹਰ ਰੰਗ ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ।
ਹਰੀ ਦੇ ਰੰਗਾਂ ਨੂੰ ਮਾਣਦਾ, ਹਰੀ ਦੇ ਰੰਗ, ਪਰਮਾਤਮਾ ਦੇ ਰੰਗ, ਨਾਮ ਪ੍ਰੇਮ, ਪ੍ਰੇਮ ਦੇ, ਪ੍ਰਭੂ ਦੇ ਪ੍ਰੇਮ ਦੇ ਇਹ ਰੰਗ ਰਸ ਨੂੰ, ਆਨੰਦ ਨੂੰ ਮਾਣਦਾ, ਰੂਹਾਨੀਅਤ ਦਾ ਆਨੰਦ ਮਾਣਦਾ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ।
ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ।
ਸਤਿਗੁਰ ਹੋਏ
ਦਇਆਲ ਤਾਂ ਜਮ ਕਾ ਡਰ ਕੇਹਾ।
ਜੇ ਸਤਿਗੁਰ ਖੁਸ਼ ਹੋ ਜਾਣ, ਦਿਆਲੂ ਹੋ ਜਾਣ, ਜਮਾਂ ਦਾ ਡਰ ਕੇਹਾ ਕੇ ਹੋ ਜਾਂਦਾ, ਹੁੰਦਾ ਹੀ ਨਹੀਂ ਭਾਵ। ਜਮਾਂ ਦਾ ਡਰ ਤਾਂ ਸਭ ਨੂੰ ਸਤਾਉਂਦਾ ਹੈ। ਜਦੋਂ ਸੰਸਾਰ ਤੋਂ ਜਾਣਾ ਹੈ, ਅਮੀਰ ਗਰੀਬ ਬੰਦਾ ਜ਼ਿੰਦਗੀ ਤਾਂ ਗੁਜ਼ਾਰ ਲੈਂਦਾ, ਪਰੰਤੂ ਇਹ ਹੁਣ ਕੀ ਹਾਲ ਹੋਊਗਾ, ਲੇਖਾ ਜੋਖਾ ਦੇਣਾ ਪੈਣਾ, ਹਿਸਾਬ ਕਿਤਾਬ ਹੋਊਗਾ, ਚੰਗੀ ਹਰ ਕਰਮ ਦਾ ਹਿਸਾਬ ਕਿਤਾਬ ਹੋਣਾ ਹੈ। ਅਤੇ ਪਰੰਤੂ ਜੇ ਸਤਿਗੁਰੂ ਦਿਆਲੂ ਹੋ ਜਾਣ, ਫਿਰ ਜਮ ਨੇੜੇ ਵੀ ਨਹੀਂ ਆਉਂਦੇ ਅਤੇ ਜਮਾਂ ਦਾ ਡਰ ਹੀ ਨਹੀਂ ਰਹਿੰਦਾ, ਮਨ ਵਿੱਚ ਮੁੱਕ ਜਾਂਦਾ, ਕੋਈ ਡਰ ਨਹੀਂ ਰਹਿੰਦਾ। ਜੇ ਸਤਿਗੁਰੂ ਨੂੰ ਖੁਸ਼ ਕਰ ਲੈਂਦੇ ਨੇ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ।
ਸਤਿਗੁਰ ਹੋਏ ਦਇਆਲ
ਤਾਂ ਜਮ ਕਾ ਡਰ ਕੇਹਾ। ਸਤਿਗੁਰ
ਹੋਏ ਦਇਆਲ ਤਾਂ ਜਮ ਕਾ ਡਰ ਕੇਹਾ।
ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ
ਦਇਆਲ ਤਾਂ ਸਦ ਹੀ ਸੁਖ ਦੇਹਾ ਸਰੀਰ ਕਰਕੇ ਵੀ ਸੁਖੀ ਰਹਿੰਦਾ, ਖੁਸ਼ ਰਹਿੰਦਾ, ਮਨ ਕਰਕੇ ਤਾਂ ਅੰਦਰ ਤਨ ਕਰਕੇ ਵੀ।
ਦੇਹਾ।
ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇ, ਸਦਾ ਹੀ ਗੁਰੂ ਮਹਾਰਾਜ ਕਹਿੰਦੇ ਨੇ ਸੁਖੀ ਰਹਿੰਦਾ ਹੋ ਇਨਸਾਨ ਜਿੱਥੇ ਸਤਿਗੁਰ ਖੁਸ਼ ਹੋ ਜਾਣ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਇਆਲ
ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਇਆਲ
ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾਂ
ਨਵ ਨਿਧ ਪਾਈਐ।
ਸਤਿਗੁਰ ਖੁਸ਼ ਹੋ ਜਾਂਦੇ ਨੇ, ਸਾਰੇ ਖਜ਼ਾਨੇ ਬਖਸ਼ ਦਿੰਦੇ ਨੇ, ਨੌ ਨਿਧੀਆਂ ਬਖਸ਼ ਦਿੰਦੇ, ਨਵ ਨਿਧ ਪਾਈਐ, ਕਿਸੇ ਚੀਜ਼ ਦੀ ਤੋਟ ਹੀ ਨਹੀਂ ਰਹਿੰਦੀ ਹੈ, ਬਰਕਤਾਂ ਪੈ ਜਾਂਦੀਆਂ ਹਨ। ਸਤਿਗੁਰੂ ਜਿੱਥੇ ਖੁਸ਼ ਹੋ ਜਾਣ ਉੱਥੇ ਕਿਸੇ ਚੀਜ਼ ਦਾ ਘਾਟਾ ਨਹੀਂ ਭਾਵ ਰਹਿ ਜਾਂਦਾ ਹੈ।
ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ
ਤਾਂ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ।
ਜਿਸ ਤੇ ਸਤਿਗੁਰੂ ਦਿਆਲ ਹੋ ਜਾਂਦਾ, ਉਹ ਸੱਚ ਦੇ ਵਿੱਚ ਸਮਾਈ ਹੋ ਜਾਂਦੀ ਉਹਨਾਂ ਦੀ, ਪਰਮਾਤਮਾ ਦੇ ਵਿੱਚ ਸਮਾ ਜਾਂਦੇ ਨੇ, ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਗਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਪਰਵਾਨ। ਇਹ ਆਤਮਾ ਜਿਹੜੀ ਪਰਮਾਤਮਾ ਦੇ ਵਿੱਚ ਮਿਲ ਜਾਂਦੀ ਹੈ, ਇੱਕ ਹੋ ਜਾਂਦੇ ਨੇ, ਮਨ ਤੋਂ ਜੋਤ ਸਰੂਪ ਪਹਿਚਾਣਿਆ ਜਾਂਦਾ ਹੈ, ਪਰਮਾਤਮਾ ਦੇ ਵਿੱਚ ਹੀ ਮਿਲ ਜਾਂਦਾ ਹੈ। ਇਹ ਤੇ ਸਤਿਗੁਰ ਖੁਸ਼ ਹੋ ਜਾਂਦੇ ਨੇ, ਉਹਦੇ ਵਜਰ ਕਪਾਟ ਖੋਲ੍ਹ ਦਿੰਦੇ ਹਨ, ਉਸ ਦੇ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼ ਕਰ ਦਿੰਦੇ ਹਨ। ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ।
ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ।
ਸਤਿਗੁਰ ਹੋਏ ਦਿਆਲ
ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ
ਤਾਂ ਸ਼ਰਧਾ ਪੂਰੀਐ।
ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ।
ਸਤਿਗੁਰ ਹੋਏ ਦਿਆਲ ਨ ਕਬਹੂ
ਚੂਰੀਐ। ਸਤਿਗੁਰ ਹੋਏ
ਦਿਆਲ ਨ ਕਬਹੂ ਚੂਰੀਐ।
ਸੋ ਇਸ ਤਰ੍ਹਾਂ ਸਤਿਗੁਰੂ ਜੀ ਖੁਸ਼ ਹੋ ਜਾਂਦੇ ਨੇ। ਭਗਤੀ ਤੋਖ ਅਧੀਨ ਕਿਰਪਾਲਾ ਨਾਮ ਜਪਣ ਦੇ ਨਾਲ, ਸਿਮਰਨ ਕਰਦੇ ਨੇ। ਆਓ ਕੁਛ ਮਿੰਟ ਸਿਮਰਨ ਕਰੀਏ, ਫਿਰ ਸਮਾਪਤੀ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ।